ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਮੈਂਟੇਟਰ ਮੰਗਾ ਅਲੀ ਜੀ ਔਰ ਪਿੰਡ ਅਲੀਵਾਲ ਤੋਂ, ਔਰ ਮੈਂ ਅੱਜ ਛਿੰਝ ਪਿੰਡ ਆਦੀ ਦੇ ਵਿੱਚ ਪਹੁੰਚਿਆ, ਜਿੱਥੇ ਥੋੜ੍ਹੇ ਸਮੇਂ ਨੂੰ ਕੁਸ਼ਤੀ ਦੰਗਲ ਜਿਹੜਾ ਸ਼ੁਰੂ ਹੋਵੇਗਾ। ਦੁਨੀਆ ਦੇ ਟੌਪ ਦੇ ਮੱਲ ਜਿਹੜੇ ਇਸ ਖੇਡ ਮੇਲੇ ਦੇ ਵਿੱਚ ਪਹੁੰਚਣਗੇ ਔਰ ਜਿੱਥੇ ਮੈਂ ਇਸ ਖੇਡ ਮੇਲੇ ਦੀਆਂ ਮੁਬਾਰਕਾਂ ਸਾਰੀ ਸੰਗਤ ਨੂੰ ਦਿੰਦਾ ਵਾਂ ਔਰ ਦਰਸ਼ਕ ਵੀਰਾਂ ਨੂੰ, ਜਿਹੜੇ ਵੀ ਪਹੁੰਚਣਗੇ ਉਹਨਾਂ ਨੂੰ ਵੀ ਜੀ ਆਇਆਂ ਕਵਾਂਗੇ ਤੇ ਲੱਖ ਲੱਖ ਮੁਬਾਰਕਾਂ। ਮੇਰੇ ਨਾਲ ਦੁਨੀਆ ਦੇ ਉਸ ਨਗਰ ਤੋਂ ਮੇਰਾ ਭਰਾ ਵਿੱਕੀ ਪਹੁੰਚਿਆ ਹੈ, ਦੁਨੀਆ ਦਾ ਰੁਸਤਮ ਪਹਿਲਵਾਨ ਸਰਦਾਰ ਦਰਬਾਰਾ ਸਿੰਘ ਬਾਰਾ ਜੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਵੱਡੀ ਪਹਿਲਵਾਨੀ ਕੀਤੀ ਔਰ ਅਨੇਕਾਂ ਸ਼ਾਗਿਰਦ ਤਿਆਰ ਕੀਤੇ, ਜਿਸ ਤਰ੍ਹਾਂ ਸਰਦਾਰ ਪਿਆਰਾ ਸਿੰਘ ਜੀ DSP ਸਾਹਿਬ, ਮਲਕੀਤ ਸਿੰਘ ਜੀ ਕਾਂਜਲੀ, ਸਰਦਾਰ ਦਰਸ਼ਨ ਸਿੰਘ ਜੀ ਲੱਖਣ ਪਹਿਲਵਾਨ, ਜਿਨ੍ਹਾਂ ਨੇ ਬਹੁਤ ਚੋਟੀ ਦੇ ਜਿਹੜੇ ਮੱਲ, ਹੋਰ ਵੀ ਕਈ ਮੱਲ ਜਿਹੜੇ ਤਿਆਰ ਕੀਤੇ ਆ, ਉਹਨਾਂ ਤੋਂ ਪਿੰਡ ਤੋਂ ਆਏ ਹੋਏ ਸਾਡੇ, ਜਿਨ੍ਹਾਂ ਦੀ ਯਾਦ 7 ਜੂਨ ਨੂੰ ਬਹੁਤ ਵੱਡਾ ਜਿਹੜਾ ਕੁਸ਼ਤੀ ਦੰਗਲ ਕਰਵਾਉਂਦੇ ਆ। ਸੋ ਮੇਰੇ ਨਾਲ ਉੱਥੋਂ ਵਿੱਕੀ ਭਾਜੀ ਹੋਣੀ ਸਾਡੇ ਪਹੁੰਚੇ ਆ। ਸੋ ਮੈਂ ਇਹਨਾਂ ਨੂੰ ਵੀ ਕਹਿੰਦਾ ਵੀ ਉਹ ਵੀ ਆਪਣੇ ਜਿਹੜੇ ਬੋਲਾਂ ਦੀ ਸਾਂਝ ਪਾਉਣ।
ਬਹੁਤ ਵਧੀਆ ਕਰਾ ਰਹੇ ਚੰਨੀ ਭਾਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਦੀ 'ਚ ਵਧੀਆ ਦੰਗਲ ਕਰਾ ਰਹੇ ਆ। ਤੇ 7 ਜੂਨ ਨੂੰ ਸਰਦਾਰ ਦਰਬਾਰਾ ਸਿੰਘ ਦੀ ਯਾਦ ਵਿੱਚ ਪਿੰਡ ਭਵਾਨੀਪੁਰ ਵਿਖੇ ਬਹੁਤ ਵਧੀਆ ਕੁਸ਼ਤੀ ਦੰਗਲ, ਨਾਮਵਰ, ਦੁਨੀਆ ਦੇ ਨਾਮਵਰ ਭਲਵਾਨ ਪਹੁੰਚਣਗੇ ਉੱਥੇ।
ਠੀਕ ਹੈ। ਪਟਕੇ ਦੇ ਇਨਾਮ ਕੀ ਰੱਖੇ ਜਾਣ?
ਪਟਕੇ ਦੇ ਲੱਖਾਂ ਰੁਪਏ ਇਨਾਮ ਰੱਖੇ ਜਾਣਗੇ ਜੀ। ਸਰਦਾਰ ਮਲਕਿੰਦਰ ਸਿੰਘ USA ਵਾਲੇ, ਦਰਬਾਰਾ ਸਿੰਘ ਬਾਰਾ ਜੀ ਦੇ ਜਵਾਈ ਸਾਹਿਬ, ਉਹ ਉਸ ਛਿੰਝ ਦੀ ਸਾਰੀ ਕਰਦੇ ਆ।
ਦੇਖ ਰੇਖ
ਦੇਖ ਰੇਖ ਕਰਦੇ।
ਹਾਂਜੀ।
ਵੱਖਰਾ ਕੀ ਦੇਖਣ ਨੂੰ ਮਿਲੇਗਾ ਛਿੰਝਾਂ ਵਿੱਚ?
ਵੱਖਰਾ ਤੁਹਾਨੂੰ ਦੁਨੀਆ ਦੇ ਨਾਮਵਰ ਭਲਵਾਨ ਦੇਖਣ ਨੂੰ ਮਿਲਣਗੇ।
ਕਾਂਟੇਦਾਰ ਕੁਸ਼ਤੀਆਂ
ਦੇਖਣ ਨੂੰ ਮਿਲਣਗੀਆਂ, ਇੱਕ ਵੀ ਕੁਸ਼ਤੀ ਸਹੀ ਤੂੰ ਨਹੀਂ ਹੋ ਗਈ ਉੱਥੇ।
100 ਸਾਲ ਤੋਂ। ਹਾਂਜੀ, ਮੰਗਾ ਜੀ, ਆਪਣਾ ਕੀ ਕਹਿਣਾ?
ਹਾਂਜੀ, ਮੈਂ ਇਸ ਗੱਲ ਦੀ ਜਿੱਥੇ ਇਹ ਦੁਨੀਆ ਦੇ ਰੁਸਤਮ ਤਿਆਰ ਹੋਏ ਆ, ਮੇਰੇ ਨਾਲ ਅੱਜ ਪਹਿਲਵਾਨ ਉਸੇ ਨਗਰ ਤੋਂ, ਜਿਨ੍ਹਾਂ ਦੀਆਂ ਕਹਾਣੀਆਂ ਸੁਣ ਕੇ ਜਾਂ ਜਿਨ੍ਹਾਂ ਦੀਆਂ ਗੱਲਾਂ ਸੁਣ ਕੇ, ਸੱਥਾਂ ਵਿੱਚ ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਵੀ ਐਡਾ ਵੱਡੇ ਰੁਸਤਮ ਇਸ ਨਗਰ ਦੇ ਪਹਿਲਵਾਨ ਜੀ ਹੋਏ, ਸਰਦਾਰ ਦਰਬਾਰਾ ਸਿੰਘ ਬਾਰਾ ਜੀ ਪਹਿਲਵਾਨ। ਔਰ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਉਹ ਉਸ ਨਗਰ ਤੋਂ ਇਹ ਨਵੇਂ ਜਿਹੜੇ ਜਨਰੇਸ਼ਨ ਦੇ ਵਿੱਚੋਂ ਮੱਲ ਜਿਹੜਾ ਸਾਡੇ ਕੋਲ ਪਹੁੰਚ, ਵਿਸ਼ਾਲ ਪਹਿਲਵਾਨ ਭਵਾਨੀਪੁਰ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਵੀ ਆਪਣੇ ਬੋਲਾਂ ਦੀ ਸਾਂਝ ਪਾਉਣ।
ਨਸ਼ਿਆਂ ਤੋਂ ਦੂਰ ਰਹੋ, ਸਪੋਰਟਸ ਨਾਲ ਜੁੜੋ ਵੱਧ ਤੋਂ ਵੱਧ। ਚਾਹੇ ਕੋਈ ਵੀ ਇਨਡੋਰ ਸਪੋਰਟਸ, ਆਊਟਡੋਰ ਸਪੋਰਟਸ, ਇਹ ਸਪੋਰਟਸ ਨਾਲ ਜੁੜਨਾ ਚਾਹੀਦਾ।
ਛਿੰਝਾਂ ਵਿੱਚ ਤੁਸੀਂ ਜਾਂਦੇ ਹੋ, ਲਗਾਤਾਰ ਜਾਂਦੇ ਹੋ, ਕਿਹੜੇ ਕਿਹੜੇ ਸਨਮਾਨਾਂ ਨਾਲ ਤੁਹਾਨੂੰ
ਮਾਨ ਸਨਮਾਨ ਹੋਏ ਆ।
ਹਜੇ ਤਾਂ ਮੈਨੂੰ 4 ਸਾਲ ਹੋਏ ਭਲਵਾਨੀ ਕਰਦੇ ਨੂੰ, ਹਜੇ ਬਿਗਨਰ ਹੀ ਆ। ਇੰਨੇ ਵਧੀਆ ਦੂਜਾ।
ਠੀਕ ਹੈ।
ਇਹਦੇ ਨਾਲ ਹੀ ਅਸੀਂ, ਦੰਗਲ ਸ਼ੁਰੂ ਹੋਣ ਵਾਲਾ ਵਾ, ਢੋਲ ਵੱਜ ਚੁੱਕੇ ਨੇ। ਸੋ ਇਹਦੇ ਨਾਲ ਹੀ ਆਪਾਂ ਸਾਰੇ ਦਰਸ਼ਕ ਵੀਰਾਂ ਤੋਂ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ 7 ਜੂਨ ਜਿਹੜੀ ਉਹ ਤਰੀਕ ਤੁਸੀਂ ਚੇਤੇ ਰੱਖਣੀ ਆ, ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ। ਇਹ ਸਾਰੀ ਸੰਗਤ ਨੂੰ ਬੇਨਤੀ, ਹੁੰਮ ਹੁਮਾ ਕੇ ਪਹੁੰਚੋ ਤੇ ਸੱਦੇ ਹੋਏ ਭਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ ਤੇ ਸੱਦੇ ਕਮੈਂਟਰਾਂ ਨੂੰ ਹੀ ਸਮਾਂ ਦਿੱਤਾ ਜਾਵੇਗਾ। ਇਹਦੇ ਨਾਲ ਹੀ ਫਤਿਹ ਸਾਂਝ ਪਾਉਂਦੇ ਹਾਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।